ਉਹ ਚੋਂ ਕਿਹੜੀ ਚੀਜ਼ ਜਾਲੀ ਤੁਹਾਨੂੰ ਦਿਖੀ? ਇੱਕ ਵਾਰੀ ਕੱਢ ਕੇ ਦਿਖਾਈਓ, ਸਾਨੂੰ ਵੀ ਪਛਾਣ ਹੋ ਜਾਵੇ ਉਹਦੀ।
ਉਹਨਾਂ ਨੇ ਦੇਖਿਆ ਜੀ।
ਤੁਸੀਂ ਦੇਖਿਆ ਕੀ ਚੀਜ਼ ਕੱਢਿਆ ਹੋਇਆ ਤੁਸੀਂ ਇਹ ਚੋਂ ਕਿਹੜੀ ਚੀਜ਼ ਹੈ?
ਸਾਨੂੰ ਤਾਂ ਜਿਹੜੀ ਚੀਜ਼ਾਂ ਕਹੀਆਂ ਸੀ ਜੀ, ਅਸੀਂ ਤਾਂ ਉਹ ਕੱਢੀਆਂ ਜੀ।
ਕੋਈ ਇੱਕ ਅੱਧੀ ਆਈਟਮ ਤਾਂ ਕੱਢ ਕੇ ਦੇ ਦਿਓ।
ਇਹ ਸਿਰਫ ਲੁੱਟ ਕਰਨ ਆਏ ਸੀ, ਇਕੱਠੇ ਹੋ ਕੇ ਗਰੋਹ ਹੈ ਇਹ।
ਇਹ ਗਰੋਹ ਹੈ, ਗਰੋਹ। ਇਹ ਲੁਟੇਰੇ ਨੇ।
ਲੁੱਟ ਕਰਨ ਆਏ ਸੀ, ਇਹ ਮਾਲ ਕੋਈ 4 ਲੱਖ ਰੁਪਏ ਦਾ ਮਾਲ ਹੈ ਜਿਹੜਾ ਕੱਢਿਆ ਇਹਨਾਂ ਨੇ।
ਸਹੀ ਗੱਲ ਹੈ, ਇਹ ਲੁਟੇਰੇ ਨੇ ਇਹ।
ਔਰ ਟੈਂਪੂ ਵੀ ਮੰਗਾ ਲਿਆ ਸੀ ਉੱਪਰੋਂ।
ਮੈਂ ਕਿਹਾ MRP 149, MRP।
ਨਹੀਂ ਦਿਖਦਾ ਨਹੀਂ, ਖੋਲ ਦੋ, ਖੋਲ ਦੋ, ਖੋਲ ਦੋ।
ਭੇਜਣੇ ਨਹੀਂ ਗਏ।
ਹਲੋ ਜੀ। ਉਹ ਕਿੱਥੇ ਬੰਦਾ ਸਤਨਾਮ? ਬੁਲਾਓ, ਆ ਕਿੱਥੇ ਰਹੇ ਤੁਸੀਂ? ਭੇਜਿਆ ਕਾਹਤੇ ਉਹਨੂੰ? ਬੁਲਾਓ ਜਰਾ ਉਹ ਕਿੱਥੇ ਇਹਨਾਂ ਬੁਲਾਓ ਬੰਦਾ ਕਿੱਥੇ। ਬਹਿ ਜਾ ਓਏ, ਸਾਈਡ ਉਰੇ।
ਉਹ ਆ ਗਏ। ਕੀ ਚੱਕਰ ਇਹਨਾਂ ਤੇ?
ਕੋਈ ਨਹੀਂ।
ਮਾਰਦੇ ਹੋ, ਦੱਸੋ ਜੀ ਗੱਲ।
ਫਿਰ ਤੁਸੀਂ ਦੱਸੋ ਕਿਵੇਂ ਕਹੋਗੇ ਜਾਲੀ ਹੈ ਇਹ?
ਬਹਿਸ ਨਾ ਕਰੋ।
ਫਿਰ ਤੁਸੀਂ ਵੀ ਨਾ ਕਰੋ।
ਬਹਿਸ ਨਾ ਕਰੋ।
ਫਿਰ ਸਾਡੇ ਨਾਲ ਵੀ ਨਾ ਕਰੋ।
ਮੈਂ ਕੋਈ ਬਹਿਸ ਨਹੀਂ ਕੀਤੀ।
ਫਿਰ ਇਹਨੂੰ ਸਾਬਤ ਕਰ ਜਾਲੀ ਹੈ।
ਤਰੀਕੇ ਨਾਲ ਗੱਲ ਕਰੋ।
ਕੀ ਕਰ ਲੇਗਾ?
ਕਰ ਲੇਗਾ ਦਾ ਕੀ ਮਤਲਬ ਹੈ?
ਨਾ ਕੀ ਕਰ ਲਓਗੇ?
ਬਹਿਸ ਕਰ ਰਹੇ ਹੋ, ਇਹਦਾ ਕੀ ਮਤਲਬ ਹੈ?
ਤੁਸੀਂ ਯਾਰ ਉਹ ਕੁੜੀ ਨੂੰ ਬਦਨਾਮ ਕੀਤਾ, ਉਹਦਾ ਫੋਨ ਤੁਸੀਂ SHO ਨੇ ਉਹਨੂੰ ਗਲਤ ਬੋਲਿਆ, ਇਹਨੂੰ ਗਲਤ ਬੋਲਿਆ। ਉਹ ਵੀਰ ਜੀ, ਸ਼ਹਿਰ ਹੈ ਇਹ।
ਤੁਹਾਡੇ ਨਾਲ ਕਿਹਨੇ ਗਲਤ ਬੋਲਿਆ ਤੁਹਾਨੂੰ?
ਤੁਸੀਂ ਹੈਲੋ।
ਦੱਸੋ।
ਢਿੱਲੋਂ ਸਾਹਿਬ, ਢਿੱਲੋਂ ਸਾਹਿਬ, ਢਿੱਲੋਂ ਸਾਹਿਬ, ਇੱਧਰ ਗੱਲ ਕਰੋ। ਇਹਨਾਂ ਦਾ DVR ਕਿਉਂ ਲੈ ਕੇ ਗਏ?
DVR ਬਾਈ ਜੀ, ਉਹ ਥਾਣੇ ਆ ਕੇ ਤੁਸੀਂ ਗੱਲ ਕਰ ਲਓ।
ਕਿਉਂ ਲੈ ਕੇ ਗਏ? ਯਾਰ, ਕਮਾਲ ਹੋ ਗਈ, ਦੱਸ। SHO DVR ਲੈ ਗਏ ਯਾਰ ਚੱਕ ਕੇ। ਵੀਰ ਜੀ, ਗੱਲ ਸੁਣੋ।
ਤੁਸੀਂ ਬੰਦੇ ਕਿਸ ਹਿਸਾਬ ਨਾਲ
ਅਸੀਂ ਰੋਕਾਂਗੇ ਯਾਰ, ਤੂੰ ਕਰ ਲੈ ਜੋ ਤੇਰੇ ਤੋਂ ਹੁੰਦਾ।
ਤੁਸੀਂ ਕਿਵੇਂ ਰੋਕ ਲਓਗੇ?
ਇਹ ਚੋਰ ਨੇ, ਇਹ ਚੋਰ ਨੇ, ਇਹ ਚੋਰ ਨੇ, ਇਹ ਇਕੱਠਾ ਕਰਕੇ ਸਮਾਨ ਲੈਣਾ ਸੀ ਇਹਨਾਂ ਨੇ।
ਸਾਡੀ
ਚੋਰੀ ਕਰਨ ਆਏ ਸੀ।
ਸਮਾਨ ਤੁਹਾਡਾ ਡੁਪਲੀਕੇਟ ਹੈ, ਇਹਨਾਂ ਨੇ ਟੈਸਟ ਕਰਾਇਆ।
ਵੀਰੇ, ਤੂੰ ਟੈਸਟ ਕਰਾ ਲਾ, ਪਹਿਲਾਂ ਮੇਰੀ ਗੱਲ ਸੁਣ, ਕੰਪਨੀ ਟੀਮ ਮੰਗਾ ਲਾ ਉਰੇ, ਠੀਕ ਹੈ? ਜੇ ਕੋਈ ਬੰਦਾ ਕਹੇ, ਉਹ ਡਿਸਟ੍ਰੀਬਿਊਟਰ ਖੜਾ ਹੈ, ਆਥੋਰਾਈਜ਼ਡ ਡਿਸਟ੍ਰੀਬਿਊਟਰ।
ਤੁਹਾਡੇ ਤੇ ਕੋਈ ਟੈਸਟ ਹੋਣ ਤੋਂ ਪਹਿਲਾਂ ਤੁਹਾਡੇ ਤੇ ਕੋਈ ਕਾਰਵਾਈ ਹੋਈ?
ਇੱਕ ਮਿੰਟ, ਸਾਰੀਆਂ ਗੱਲਾਂ ਛੱਡ, DVR ਕਾਹਤੇ ਲੈ ਕੇ ਗਏ?
ਕਾਰਵਾਈ ਹੋਈ?
ਰਹਿ ਕੀ ਗਿਆ ਕਾਰਵਾਈ ਹੋਣ ਨੂੰ? ਰਹਿ ਕੀ ਗਿਆ?
ਦੱਸ ਦਿਨ।
ਤੁਸੀਂ ਰਿਪੋਰਟ ਦਿਓ ਨਾ ਜੀ, ਮਾਲ ਜਾਲੀ ਆ ਸਾਡਾ, ਫੇਰ ਤਾਂ ਅਸੀਂ ਦੇਖੀਏ। ਲੈਬ ਰਿਪੋਰਟ ਦਿਓ ਵੀ ਹਾਂ ਜਾਲੀ ਮਾਲ ਹੈ, ਫੇਰ ਤਾਂ ਅਸੀਂ ਦੇਖੀਏ। ਤੁਸੀਂ ਤਾਂ ਸਾਰਾ ਵੀਰ ਜੀ, ਲੈਬ ਰਿਪੋਰਟ ਤਾਂ ਦਿਓ, ਲੈਬ ਰਿਪੋਰਟ ਤਾਂ ਦਿਓ ਤੁਸੀਂ, ਤਾਂ ਅਸੀਂ ਮੰਨਾਂਗੇ ਜਾਲੀ ਆ ਸਾਡਾ ਮਾਲ। ਅਸੀਂ ਕੰਪਨੀਆਂ ਨਾਲ ਗੱਲ ਕਰਾਂਗੇ, ਸਾਨੂੰ ਕੰਪਨੀਆਂ ਜਾਲੀ ਬਿਲਿੰਗ ਕਰਦੀ ਹੈ।
ਆ ਜਾ ਮੂਹਰੇ, ਦੇ ਰਿਪੋਰਟ।
ਕੰਪਨੀਆਂ ਦੇ ਬਿੱਲ ਪਏ ਨੇ, ਆਥੋਰਾਈਜ਼ਡ ਬਿੱਲ ਆਏ ਹੋਏ ਨੇ ਜੀ, ਤੁਸੀਂ ਆ ਕਿਵੇਂ ਕਹਿੰਦੇ ਵੀ ਮਾਲ ਜਾਲੀ ਹੈ?
ਆ ਜਾਓ ਸਰ ਉਰੇ।
ਸਾਈਨ ਕਰ ਦੋ, ਲੈ ਜਾਓ, ਕੋਈ ਦਿੱਕਤ ਨਹੀਂ ਹੈਗੀ। ਨਾ ਕਹਿੰਦੇ ਅਸੀਂ ਕਿਉਂ ਸਾਈਨ ਉਹ ਨੋਟ ਕਰੀਏ ਤੁਹਾਡਾ, ਬਸ ਤੁਹਾਡਾ ਮਾਲ ਤੁਹਾਨੂੰ ਮਿਲ ਜੂਗਾ। ਮੈਂ ਕਿਹਾ ਸਰ, ਤੂੰ ਥੈਲਿਆਂ ਦੇ ਵਿੱਚ ਮਾਲ ਪਾ ਲਿਆ, ਇਹ ਕੋਲਗੇਟ ਪੇਸਟ ਹੈ, ਜੇ ਚਾਰੋਂ ਪਾਸੇ ਮੁੜ ਗਈ ਤਾਂ ਮਾਲ ਵਿਕਣਾ ਨਹੀਂ ਹੈਗਾ, ਮੇਰਾ ਮਾਲ ਖਤਮ ਹੈ। ਇਹ 800 ਰੁਪਏ ਦਾ ਪੈਕੇਟ ਹੈ ਇੱਕ। ਉਹ ਵੀਰ ਜੀ ਦੇਖੋ ਤੁਸੀਂ ਥੈਲੇ ਕਿਵੇਂ ਭਰੇ ਨੇ ਇਹਨਾਂ ਨੇ, ਹਾਰਪਿਕ ਅੱਧਾ ਲੀਕ ਹੋ ਗਿਆ। ਕੰਪਨੀਆਂ ਦੇ ਮਾਲ ਲੈ ਕੇ ਵੀ ਜੇ ਅਸੀਂ ਇਹ ਕੁਝ ਸਹਿਣਾ ਹੈ, ਫਿਰ ਅਸੀਂ ਕੰਮ ਹੀ ਨਹੀਂ ਕਰਨਾ, ਫਿਰ ਅਸੀਂ ਕਾਹਦੇ ਵਾਸਤੇ ਕੰਮ ਕਰਾਂਗੇ?
ਉਹਦੀ ਰਿਪੋਰਟ ਦਿਓ ਨਾ।
ਇਹ ਚੋਰ ਬੰਦਾ ਹੈਗਾ ਜਿਹੜਾ ਕੰਪਨੀ ਤੋਂ, ਮਤਲਬ ਕੰਪਨੀ ਆਪਣੇ ਵੱਲੋਂ ਕਹਿੰਦਾ ਕਿ ਮੈਂ ਕੰਪਨੀ ਤੋਂ ਆਇਆ, ਜਦ ਕਿ ਇਹਦੇ ਕੋਲ ਕੋਈ ਅਥਾਰਟੀ ਨਹੀਂ ਆ। ਸਤਨਾਮ ਸਿੰਘ, ਇਹਨਾਂ ਦੀ ਪੁਰਾਣੀ ਰਿਪੋਰਟ ਵੀ ਆਈ ਹੈ ਕਿ ਇਹ ਬੰਦਾ ਪੈਸੇ ਲੈਂਦਾ ਹੈ ਔਰ ਇਹਨੇ ਐਫੀਡੇਵਿਟ ਤੇ ਸਾਈਨ ਵੀ ਕੀਤੇ ਹੋਏ ਨੇ, ਰਿਕਾਰਡਿੰਗਾਂ ਨਾਲ ਨੇ, ਸਾਡੇ ਕੋਲ ਸਾਰਾ ਕੁਝ ਪ੍ਰੂਫ ਹੈਗਾ। ਹੈ ਹੀ ਨਹੀਂ ਉਹਨਾਂ ਕੋਲ ਰਿਪੋਰਟ ਵੀਰੇ। ਵੀਰ ਜੀ, ਉਹਨਾਂ ਕੋਲ, ਢਿੱਲੋਂ ਸਾਹਿਬ।
ਉਹ ਵੀ ਚੋਰ ਹੋ ਗਏ, ਥੋੜੀ ਚੋਰ ਕਹਿ ਰਹੇ ਹੋ।
ਵੀਰੇ, ਮੈਂ ਤੁਹਾਨੂੰ ਕੀ ਗੱਲ ਪੁੱਛੀ ਸੀ ਕਿ ਵੀਰ ਜੀ, ਮਾੜਾ ਮੈਨੂੰ ਅਥਾਰਟੀ ਲੈਟਰ ਦਿਖਾ ਦਿਓ ਜਿਹਦੇ ਵਿੱਚ ਤੁਹਾਡਾ ਹੁੰਦਾ ਹੈ ਕਿ ਤੁਸੀਂ, ਇੱਕ ਮਿੰਟ, ਇੱਕ ਮਿੰਟ ਵੀਰ ਜੀ, ਜਿਹਦੇ ਵਿੱਚ ਇਹ ਲਿਖਿਆ ਹੁੰਦਾ ਕਿ ਤੁਸੀਂ ਪਹਿਲਾਂ ਆਉਂਦੇ ਸਾਰ ਸਾਡਾ DVR ਉਤਾਰਨਾ ਹੈ।
ਹਾਂਜੀ।
ਉਹਦਾ ਮਤਲਬ ਕੀ ਹੈ ਕਿ ਇਹ ਸਾਰੇ ਚੋਰ ਠੱਗ ਇਕੱਠੇ ਹੋਏ ਹੋਏ ਨੇ, ਇਹ ਸਾਰਾ ਮਾਲ ਇਕੱਠਾ ਕਰਕੇ ਲੈ ਜਾਣਾ ਸੀਗਾ।
ਕਿਹੜਾ ਹੁੰਦਾ ਜੀ? ਤੁਸੀਂ
ਵੀਰ ਜੀ, ਕੋਈ ਵੀਰ ਜੀ, ਲੀਗਲ ਦੇ ਵਿੱਚ ਲਿਖਿਆ ਹੁੰਦਾ ਸਾਰਾ ਕੁਝ ਇਹ।
ਤੁਸੀਂ SHO ਸਾਹਿਬ ਨਾਲ ਗੱਲ ਆ ਕੇ ਦੱਸ ਦੂਗਾ ਇਹਨਾਂ ਦੇ ਬੰਦੇ ਕਾਹਤੋਂ ਰੋਕੇ, ਉਹ ਦੱਸ।
ਵੀਰ ਜੀ, ਸਾਰਾ ਸਮਾਨ ਸਾਡਾ ਇਕੱਠਾ ਕਰਕੇ ਟੈਂਪੂ 'ਚ ਭਰਾ, ਫਿਰ ਇਹਨਾਂ ਨੂੰ, ਵੀਰ ਜੀ, ਵੀਰ ਜੀ, ਢਿੱਲੋਂ ਸਾਹਿਬ, ਢਿੱਲੋਂ ਸਾਹਿਬ, ਢਿੱਲੋਂ ਸਾਹਿਬ, ਇੱਧਰ ਸੁਣੋ।
ਪੁਲਿਸ ਚੋਰਾਂ ਦੀ ਐਡਵੋਕੇਸੀ।
ਇਹ ਐਸਪੀ ਸਾਹਿਬ, ਸੁਣੋ ਇੱਧਰ ਪਹਿਲਾਂ ਮੇਰੀ ਗੱਲ। ਤੁਸੀਂ, ਹੈਲੋ, ਤੁਸੀਂ ਮੇਰੀ ਗੱਲ ਸੁਣੋ। ਤੁਸੀਂ ਮੈਨੂੰ ਕਹਿ ਰਹੇ ਹੋ ਕਿ ਮਾਲ ਜਾਲੀ ਹੈ। ਜੇ ਜਾਲੀ ਕਰ ਦੋ, ਜੇ ਇੱਕ ਵੀ ਪੀਸ ਜਾਲੀ ਕਰ ਦੋ, ਮੈਂ ਦੁਕਾਨ ਦਾ ਸ਼ਟਰ ਬੰਦ ਤੁਸੀਂ ਬੋਲੋ ਕੀ ਧਰਦੇ ਹੋ ਉਰੇ?
ਅਸੀਂ ਤਾਂ ਇੱਕ ਵਾਰ ਵੀ ਨਹੀਂ ਕਿਹਾ, ਅਸੀਂ ਇੱਕ ਵਾਰ ਵੀ ਨਹੀਂ ਕਿਹਾ। ਅਸੀਂ ਜਾਲੀ ਕਹਿ ਕੇ ਕੀ ਲੈਣਾ?
ਵੀਰ ਜੀ, ਆਹ ਮੀਡੀਆ ਚੱਲ ਰਿਹਾ, ਤੁਸੀਂ ਕਹਿ ਰਹੇ ਹੋ ਸਾਰਾ ਮਾਲ ਜਾਲੀ ਹੈ। ਤੁਸੀਂ ਇੱਕ ਮਿੰਟ, ਤੁਸੀਂ ਹੁਣੇ ਵਰਡਿੰਗ ਲਿੱਤੀ ਹੈ। ਵੀਰ ਜੀ, ਮੈਂ ਹੁਣੇ ਰਿਵਾਈਂਡ ਕਰਵਾ ਦਿੰਦਾ। ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਇਹ ਮਾਲ ਜਾਲੀ ਹੈ, ਠੀਕ ਹੈ? ਤੁਸੀਂ ਵੀਰੇ
ਭਈਆ, ਸਾਡੇ ਡਿਸਟ੍ਰੀਬਿਊਟਰ ਵੀ ਖੜੇ ਨੇ, ਉਹ ਗਲਤ ਵੇਚਣਗੇ ਸਾਨੂੰ?
ਤੁਸੀਂ, ਇੱਕ ਮਿੰਟ, ਵੀਰ ਜੀ, ਤੁਸੀਂ ਕਹਿ ਰਹੇ ਹੋ ਕਿ ਮਾਲ ਜਾਲੀ ਹੈ।
ਇਸ ਚੀਜ਼ ਬਾਰੇ ਤੁਸੀਂ ਉਹਨਾਂ ਨਾਲ
ਉਹਨਾਂ ਕੋਲ ਪਤਾ ਕਾਪੀਰਾਈਟ।
ਉਹ ਵੀਰੇ, ਕਾਪੀਰਾਈਟ ਹੈ, ਉਹ ਠੱਗ ਨੇ। ਉਹਨੇ ਮੈਨੂੰ ਗੱਡੀ 'ਚ ਬਿਠਾਇਆ। ਹਲੋ, ਹੁਣ ਵੀਰੇ, ਢਿੱਲੋਂ ਸਾਹਿਬ, ਇੱਧਰ ਸੁਣੋ ਮੇਰੀ ਗੱਲ। ਆਹ ਰਿਕਾਰਡਿੰਗ, ਆਹ ਦੇਖੋ, ਆਹ ਰਿਕਾਰਡਿੰਗ ਹਜੇ ਤੱਕ ਚੱਲ ਰਹੀ ਹੈ। ਆਹ ਰਿਕਾਰਡਿੰਗ ਹਜੇ ਤੱਕ ਚੱਲ ਰਹੀ ਹੈ, 48 ਮਿੰਟ ਹੋ ਚੁੱਕੇ। ਉਸ ਬੰਦੇ ਨੇ ਮੈਨੂੰ ਇਹ ਗੱਲ ਕਹੀ, ਤੁਸੀਂ ਦੱਸੋ ਸੈਟਿੰਗ ਕਿਵੇਂ ਕਰਨੀ ਹੈ।
ਵੀਰੇ, ਇੱਕ ਮਿੰਟ ਖੜ ਜੀ।
ਅੰਦਰ ਰੱਖ, ਥੱਲੇ ਉਡਾ ਸਾਲਿਆਂ ਨੂੰ। ਫੜ ਲੈ।
ਬਿਠਾਓ ਇਹਨਾਂ ਨੂੰ, ਕਿਤੇ ਨਹੀਂ ਜਾਣ ਦੇਣਾ।
ਫੜ ਲੈ।
ਚੱਲ ਛੱਡ ਤੂੰ, ਆ ਜਾ ਅੰਦਰ।
ਕੋਈ ਨਹੀਂ, ਕੋਈ ਨਹੀਂ।
ਇੱਧਰ ਆ ਜਾ।
ਕਾਨੂੰਨ ਆਪਣੇ ਗੇਟ ਖੋਲ੍ਹੇ ਨਹੀਂ ਜਾਣ ਨਾ ਦੇ।
ਲਾਓ, ਲਾਓ, ਜਿੱਥੇ ਇੱਥੇ ਕੱਢਿਆ।
ਇਹਨੂੰ ਟਿਕਾਣੇ ਲਗਾਓ ਮਾਲ ਜਿੱਥੇ ਉਤਾਰਿਆ। ਹੈਲੋ।
ਕੱਢਿਆ ਉੱਥੇ ਉੱਥੇ ਲਾਓ।
ਜਿੱਥੇ ਇੱਥੇ ਮਾਲ ਉਤਾਰਿਆ, ਉੱਥੇ ਮਾਲ ਵਾਪਸ ਲੱਗਣਾ ਚਾਹੀਦਾ, ਜਿੱਥੇ ਲਾਇਆ।
ਜਿੱਥੋਂ ਜਿੱਥੋਂ ਕੱਢਿਆ ਸੀ, ਉੱਥੇ ਉੱਥੇ ਹੀ ਚਿੰਨ੍ਹ।
ਲਾ ਦੇ, ਲਾ ਦੇ ਵੀਰੇ।
ਲਾ, ਲਾ ਦੇ, ਲਾ ਦੇ, ਰਾਤ ਉਰੇ ਲਵਾਉਂਗਾ ਮੈਂ, ਰਾਤ ਉਰੇ ਲਵਾਉਂ ਫਿਰ, ਧਿਆਨ ਰੱਖੀਂ। ਹਾਂ।
ਲਾ ਦੇ, ਲਾ ਦੇ, ਕੋਈ ਗੱਲ ਨਹੀਂ, ਲਾ ਦੇ।
ਜਲਦੀ ਕਰ।
ਮੈਡਮ, ਸਾਰਾ ਕੁਝ ਮੈਂ ਸਰ ਪ੍ਰੋਪਰ ਵੇ ਦੇ ਵਿੱਚ ਆਇਆ, ਅਨਲੀਗਲ ਕੁਝ ਵੀ ਨਹੀਂ ਆਇਆ ਮੇਰੇ ਸਰ।
ਅੱਗੇ ਵੀ ਉਹਨਾਂ ਨੂੰ ਕਮਰੇ 'ਚ ਪੁੱਛਿਆ ਤੁਹਾਡਾ ਕਮਰਾ ਕਿਹੜਾ ਹੈ ਤੇ ਮਾਲ ਕਿੱਥੇ ਕਿੱਥੇ ਪਿਆ ਨੇ, ਨੌਕਰਾਂ ਨੂੰ ਪਹਿਲਾਂ ਅਲੱਗ ਕੀਤਾ ਹੈ। ਕਿਉਂਕਿ ਮੈਨੂੰ ਨੌਕਰਾਂ ਨੇ ਸਾਰਿਆਂ ਨੇ ਦੱਸਿਆ।
ਸਰ, ਸੈਂਪਲ ਲੈ ਉਹ ਲੈ।
ਓਏ ਬੱਸ ਬਾਈ ਓਏ।
ਬਾਬੂ ਜੀ ਨੂੰ ਥੱਲੇ।
ਓਏ ਬੱਸ ਬੱਸ ਬੱਸ।
ਉਹ ਜਨਾਨੀ ਦੇ ਹੱਥ ਚੱਕੇ ਨੇ।
ਕੋਈ ਨਹੀਂ, ਜਨਾਨੀ ਨੂੰ ਕਰਤਾ ਹੁਣ, ਕੋਈ ਗੱਲ ਨਹੀਂ।
ਗਾਲਾਂ ਕੱਢਦਾ ਲੇਡੀਜ਼ ਨੂੰ।
ਚੱਲ ਕੋਈ ਨਹੀਂ, ਕੋਈ ਨਹੀਂ, ਹੁਣ ਕੋਈ ਗੱਲ ਨਹੀਂ। ਲਾ ਦਿਓ, ਕੋਈ ਨਹੀਂ, ਓਏ ਬੱਸ, ਕੋਈ ਨਹੀਂ, ਕੋਈ ਨਹੀਂ, ਆ ਜਾਓ। ਆ ਦੋ ਜਣੇ ਨੇ ਜੀ, ਆ ਦੋ ਜਣੇ ਨੇ।
ਦੋ ਜਣੇ ਆ ਨੇ, ਆ ਦੇਖੋ ਇੱਧਰ ਇੱਕ ਆ ਹੈ
ਸਾਈਡ ਹੋ ਜਾਓ, ਸਾਈਡ ਹੋ ਜਾਓ।
ਰਮਨ, ਸਾਈਡ।
ਬਸ ਇਹ ਕਰੋ, ਹੋ ਜਾਓ ਪਿੱਛੇ ਹੋ ਜਾਓ।
ਮੈਂ I card ਪੁੱਛਿਆ।
ਸਰ, I card ਸਾਡੇ ਕੋਲ ਪਾਵਰ ਆਫ ਅਥਾਰਟੀ ਸਰ ਜਿਹੜੀ ਅਸੀਂ ਚੈੱਕ ਕਰਾਈ ਸੀ ਉਹੀ ਹੈ, ਹੋਰ ਕੁਛ ਨਹੀਂ ਹੁੰਦਾ ਸਾਡੇ ਕੋਲ। ਆਈ ਹੁੰਦਾ ਸਾਡੇ ਕੋਲ ਹਰੇਕ ਨਾਮੀ ਰੇਟ ਦਾ ਆਈ ਸਿਸਟਮ ਹੁੰਦਾ, ਅਸੀਂ ਐਦਾਂ ਹੀ ਰੇਟ ਕਰਦੇ ਹਾਂ।
ਉਹਨੂੰ ਸੀਲ ਕਰੋ ਤੇ ਉਹਦੀ ਕੋਰਟ 'ਚ ਕਾਰਵਾਈ ਕਰੋ।
ਐਦਾਂ ਹੀ ਕਰਦੇ ਹਾਂ।
ਇਹ ਤੁਸੀਂ ਤਾਂ ਅੰਦਰ ਵੜੇ ਫਿਰਦੇ ਇਹਨਾਂ ਦੇ?
ਸਰ, ਇਹਨਾਂ ਨੇ ਅੰਦਰ ਵੜਿਆ ਹੋਇਆ।
ਸਰ, ਨਹੀਂ, ਇਹ ਆ ਕੇ ਸੁਬਹ
ਤੁਹਾਡੇ ਕੌਣ ਹੈ?
ਹਾਂਜੀ।
ਸਰ, ਹਾਂਜੀ, ਆ ਰਹੇ ਪਾਪਾ ਤੇ।
ਇਹਨਾਂ ਨੇ ਸਰ, ਇਹਨਾਂ ਨੇ ਨਾ ਸਾਨੂੰ ਮਤਲਬ ਇਕੱਠੇ 4 ਘੰਟੇ, ਇਹ ਵੀ SHO ਸਾਹਿਬ ਨੇ, ਇਹਨਾਂ ਨੇ ਪਹਿਲਾਂ ਆਉਂਦੇ ਸਾਰ ਸਾਡਾ DVR ਉਤਾਰਿਆ।
ਇਹੀ ਤਾਂ ਅਸੀਂ ਪੁੱਛਿਆ ਤਾਂ ਗਾਲੀਆਂ ਕੱਢਣ
ਕਿ ਸਰ, ਅਸੀਂ ਕਿਹਾ ਸਰ, ਸਾਡਾ ਕੋਈ ਅਥਾਰਟੀ ਲੈਟਰ ਹੈਗਾ ਕੋਈ DVR ਉਤਾਰਨ ਦਾ? ਤੁਸੀਂ ਕਾਪੀਰਾਈਟ ਵਾਲੇ ਹੋ, ਸਾਡਾ ਮਾਲ ਨਕਲੀ ਹੈ, ਤੁਸੀਂ ਸੀਲ ਕਰ ਦਿਓ ਤੇ।
ਮੈਂ ਨਹੀਂ ਉਤਾਰਿਆ ਜੀ।
ਇਹਨਾਂ ਨੇ ਕੋਈ ਗੱਲ ਨਹੀਂ ਸੁਣੀ, ਐਵੇਂ ਬਸ।
ਤਰੀਕਾ ਹੁੰਦਾ, ਠੀਕ ਹੈ? ਤੁਸੀਂ ਇਹਨਾਂ ਤੋਂ ਸਮਾਨ ਲਓ, ਬਿੱਲ ਲਓ, ਉਹਨੂੰ ਸੀਲ ਕਰੋ। ਜੇ ਡੁਪਲੀਕੇਟ ਆ ਤਾਂ ਉਹਦਾ ਕਾਰਵਾਈ ਹੋਊਗੀ।
ਮੈਂ ਉਹ ਸਰ, ਇਹਨਾਂ ਨੂੰ ਪ੍ਰੂਵ ਕਰ ਰਿਹਾ, ਮੈਂ ਸਾਰੇ ਬਿੱਲ ਕੱਢ ਕੇ ਰੱਖਤੇ। ਕਹਿੰਦੇ ਜੀ ਅਸੀਂ ਇਹ ਬਿੱਲ ਨਹੀਂ ਮੰਨਣੇ, ਜਿਹੜੇ ਤੁਹਾਡੇ ਕੋਲ ਕੰਪਨੀ ਤੋਂ ਬਿੱਲ ਆਇਆ ਹੋਇਆ ਉਹ ਬਿੱਲ ਦੇਖੋ। ਮੈਂ ਕਿਹਾ ਕੰਪਨੀ ਡਿਸਟ੍ਰੀਬਿਊਟਰ ਨੂੰ ਬਿੱਲ ਕਰਦੀ ਹੈ, ਉਹ ਆਥੋਰਾਈਜ਼ਡ ਡਿਸਟ੍ਰੀਬਿਊਟਰ ਹੁੰਦਾ ਹੈ। ਠੀਕ ਹੈ ਜੀ।
ਆਪਣਾ ਕੌਣ ਹੈ?
ਮੈਂ ਔਰ ਮੇਰੇ ਫਾਦਰ।
ਕੰਪਲੇਂਟ।
ਕੰਪਲੇਂਟ ਲਿਖ ਕੇ ਮੈਂ ਕਿਹਾ ਸਰ, ਤੁਹਾਡੇ ਕੋਲ
DVR ਲੈ ਕੇ ਜਾਣ ਦਾ ਮਤਲਬ? ਰਿਕਵਰੀ ਅਸੀਂ ਕਰਦੇ ਹਾਂ ਕਿ ਮੂਵੀ ਬਣ ਗਈ, ਉਹ ਬਣੀ ਬਣਾਈ ਸੀ।
ਸਰ, ਮੈਂ ਉਹੀ ਤਾਂ ਕਹਿੰਦਾ, ਮੈਨੂੰ ਕਹਿੰਦੇ DVR ਤੁਸੀਂ, ਮੈਂ ਕਿਹਾ ਸਰ, ਤੁਸੀਂ DVR ਮਤਲਬ ਕਿਵੇਂ ਦਾ, ਕੋਈ ਤੁਹਾਡੇ ਕੋਲ ਅਥਾਰਟੀ ਲੈਟਰ ਹੈਗਾ? ਕਹਿੰਦੇ ਸਾਡੇ ਕੋਲ ਅਥਾਰਟੀ ਲੈਟਰ ਨਹੀਂ ਹੈਗਾ, ਤੈਨੂੰ ਸਿਖਾਉਂਦੇ ਹਾਂ ਅਥਾਰਟੀ ਕਿਵੇਂ ਹੁੰਦੀ ਹੈ। ਹਾਂਜੀ ਹੈ ਸਰ, ਮੈਂ ਨਾ ਉਹਨਾਂ ਵਾਸਤੇ ਚਾਹ ਮੰਗਾਈ, ਬਿਸਕੁਟ ਮੰਗਾਏ, ਕਹਿੰਦੇ ਇਹਦਾ ਸੁੱਟੋ ਚਾਹ ਤੇ ਉਹ ਬਿਸਕੁਟ, ਇਹਨੂੰ ਦੱਸੋ ਕਿ ਅਥਾਰਟੀ ਲੈਟਰ ਕਿਵੇਂ ਮੰਗੀਦਾ ਹੁੰਦਾ। ਮਤਲਬ ਮੈਨੂੰ ਇੰਨਾ ਗੰਦਾ, ਮਤਲਬ ਮੈਂ ਜਿਵੇਂ ਆਪਣੇ ਨੂੰ ਕ੍ਰਿਮੀਨਲ, ਆਪਣੇ ਆਪ ਨੂੰ ਮਤਲਬ ਗਿਲਟੀ ਫੀਲ ਹੋ ਰਹੀ ਸੀ ਕਿ ਮੈਂ ਜਿਵੇਂ ਕ੍ਰਿਮੀਨਲ ਹੁੰਦਾ।
ਜੋ ਜੋ ਹੋਇਆ ਨਾ, ਤੁਸੀਂ ਮੈਨੂੰ ਲਿਖ ਕੇ ਦਿਓ।
ਮੈਂ ਸਰ ਲਿਖ ਕੇ ਦਿੰਦਾ।
ਤੁਹਾਡੇ ਕੋਲ ਲੈਟਰ ਹੈਡ ਹੈਗਾ?
ਹਾਂਜੀ, ਲੈਟਰ ਹੈਡ ਦੇ ਕਿ ਲੈ ਜਾਓ ਉਹਨਾਂ ਦਾ 5-4 ਲੱਖ ਰੁਪਏ ਦਾ। ਫਿਰ ਬਾਅਦ ਚ ਮੈਨੂੰ ਕਹਿੰਦੇ ਸੈਟਿੰਗ ਕਰ ਲਓ ਉਹਦੇ ਨਾਲ ਜਾ ਕੇ, SHO ਸਾਹਿਬ ਕਹਿੰਦੇ ਕਿ ਇਹਨਾਂ ਨਾਲ ਸੈਟਿੰਗ ਕਰ ਲਓ ਜਾ ਕੇ। ਮੈਂ ਇਹਨਾਂ ਨਾਲ ਜਾ ਕੇ ਗੱਡੀ 'ਚ ਬਹਿ ਗਿਆ, ਮੈਨੂੰ ਕਹਿੰਦਾ ਆਪਣਾ ਮੋਬਾਈਲ ਦੂਜੀ ਗੱਡੀ 'ਚ ਰੱਖ ਕੇ ਆ। 11 o'clock, the police team with SHO. Affidavit ਦਿਖਾਇਓ ਜਤਿਨ ਜੀ।
ਸਾਰੇ ਮੈਂ ਤੁਸੀਂ ਸੁਣ ਲਓ ਪਹਿਲੇ ਇਹਨਾਂ ਦੀ।
ਇਹਨਾਂ ਨੇ ਪੈਸੇ ਡਿਮਾਂਡ ਕੀਤੇ, ਫਿਰ ਉਹਨਾਂ ਨੇ ਉੱਥੇ ਮਾਫੀ ਮੰਗੀ ਰਿਟਨ ਐਫੀਡੇਵਿਟ ਦੇ ਉੱਪਰ, 50 ਰੁਪਏ ਦੇ ਐਫੀਡੇਵਿਟ ਦੇ ਉੱਪਰ ਵੀ ਲਿਖ ਕੇ ਦਿੱਤਾ ਹੋਇਆ। ਇਹ is a fraud, ਸ਼ੁਰੂ ਤੋਂ ਫਰਾਡ ਹੈ। ਇਹ ਪ੍ਰਾਈਵੇਟ ਕੰਪਨੀਆਂ ਨੂੰ ਇਹ
Speed
Speed search and authority, speed search and
sir, ਗੱਡੀ ਮੇਰੀ i20 ਖੜੀ ਹੈ, ਕੋਈ ਚਾਬੀ?
ਕੋਈ ਨਹੀਂ, ਕੋਈ ਨਹੀਂ।
ਚਾਬੀ।
ਕੋਈ ਨਹੀਂ, ਕਿਤੇ ਨਹੀਂ
ਸਾਹਿਬ, ਇੱਕ ਮਿੰਟ ਖੜਾਈਓ ਇੱਥੇ, ਖੜਾ ਲਓ ਇੱਥੇ ਜੀ, ਖੜਾ ਲਓ, ਖੜ ਜਾਓ, ਖੜ ਜਾਓ, ਖੜ ਜਾਓ, ਨਾ ਖੜਾਈ ਯਾਰ, ਇੱਕ ਮਿੰਟ।
ਆ ਜਾਓ। ਔਰ ਅਸੀਂ ਲੀਗਲੀ ਵੇ ਤੇ ਆਏ ਹੋਏ ਹਾਂ, ਕੋਈ ਇੱਦਾਂ ਦੇ ਬਸ ਕੰਮ 'ਚ ਨਹੀਂ ਆਏ। ਸਾਰੇ ਸਾਡੇ ਕੋਲ ਡਾਕੂਮੈਂਟ ਓਰੀਜਨਲ ਹੈ। ਤੁਸੀਂ ਆਏ ਸਰਦਾਰ ਵਿਸ਼ਾਲ ਜੀ, ਸੰਦੀਪ ਜੀ, ਅੱਛਾ ਜੀ।
ਡਾਕੂਮੈਂਟ ਸਾਰੇ ਆਜੋ, ਆਜੋ, ਆਜੋ।
ਸਾਰੀਆਂ ਫੋਟੋ ਕਾਪੀ ਨੇ। ਸਰ, ਸਮਾਨ ਅੰਦਰ ਹੈ।
ਸਰ, ਸਮਾਨ ਲੈ ਜਾਣਾ ਪਏਗਾ ਸਰ ਪਹਿਲਾਂ।
ਸਾਡੇ ਕੋਲ ਆਏ ਸੀ, ਟੀਮ ਨੂੰ ਕੰਮ ਕਰ ਰਹੇ ਸੀ। ਅੱਛਾ, ਅੱਠ ਬੰਦੇ ਸੀ ਤੇ ਨਾਲ ਦੇ ਤਿੰਨ ਬੰਦੇ ਇਹ ਸੀਗੇ ਜੀ। ਜਿਹੜਾ ਆਪਣਾ ਵੱਡਾ ਤੇ ਨਾਲ ਉਹ ਹੈਲਪਰ ਉਰੇ ਆਏ ਤੇ ਸਾਹਿਬ ਕਹਿੰਦੇ ਜੀ ਆਪਣੇ ਗਾਹਕਾਂ ਨੂੰ ਬਾਹਰ ਭੇਜੋ, ਸਟਾਫ ਨੂੰ ਬਾਹਰ ਭੇਜੋ। ਮੈਂ ਤੁਸੀਂ ਉਰੇ ਇਕੱਲੇ ਹੋਣੇ ਚਾਹੀਦੇ। ਕਹਿੰਦਾ ਮੇਰਾ ਇਹਨਾਂ ਨੇ ਫੋਨ ਫੜ ਲਿਆ ਜੀ ਪਹਿਲਾਂ।
ਡਿਸਮਿਸ ਕਰਾਉਣਾ ਹੈ, ਸਸਪੈਂਡ ਕੀਤਾ ਜੀ।
ਜਿਹੜੇ ਨਾਲ ਤੁਹਾਡੇ ਕੁਝ ਮੁਲਾਜ਼ਮ ਵੀ ਦੱਸੇ ਜਾਂਦੇ ਹੈਗੇ ਨੇ ਵੀ EMPLOYEE ਹੈਗੇ ਨੇ, ਕਿ ਉਹ EMPLOYEE ਹੈਗੇ ਨੇ ਜਾਂ
ਨਹੀਂ, ਉਹ ਸਰ ਮੈਂ ਹਾਇਰ ਕੀਤੇ ਹੋਏ ਆ ਆਪਣੀ ਤਰਫ ਤੋਂ।
ਡਿਪਾਰਟਮੈਂਟ ਹੈ?
ਹਾਂ, ਡਿਪਾਰਟਮੈਂਟ ਵੀ ਹਾਇਰ ਕਰ ਸਕਦਾ, ਮੈਂ ਵੀ ਹਾਇਰ ਕਰ ਸਕਦਾ। ਐਕਚੁਅਲੀ ਉਹਨਾਂ ਦੇ ਸਾਰੇ ਆਧਾਰ ਕਾਰਡ ਵਗੈਰਾ ਡਿਪਾਰਟਮੈਂਟ ਦੇ ਅੰਦਰ ਹੈ।
ਕਿਹੜੀ ਕੰਪਨੀ ਕਿਹੜੀ ਹੈ?
Speed search private limited, Chandigarh sector 34। ਉੱਥੇ ਸਾਰਾ ਕੁਝ ਲੀਗਲ ਦੇ ਵਿੱਚ ਹੈ, ਸਾਰਾ ਕੁਝ ਲੀਗਲ ਦੇ ਵਿੱਚ ਹੈ ਸਰ, ਕੁਝ ਵੀ ਅਨਲੀਗਲ ਨਹੀਂ ਹੈਗਾ। ਅਸੀਂ ਪੂਰੇ ਪ੍ਰੋਸੈਸ ਦੌਰਾਨ ਆਏ ਹੋਏ ਹਾਂ।
ਜਿਹੜੇ ਡਾਕੂਮੈਂਟ ਹੈ ਤੁਸੀਂ ਸ਼ੋਅ ਕਰੋਗੇ?
ਉਹ ਸ਼ੋਅ ਕਰ ਦਿੰਦਾ ਸਰ, ਮੇਰੇ ਕੋਲ ਗੱਡੀ 'ਚ ਪਏ ਆ।
ਹੋਰ ਕਿਤੇ ਵੀ ਕੀਤੀ ਹੈ ਰੇਡ ਇਸ ਤੋਂ ਇਲਾਵਾ?
ਨਹੀਂ, ਮੈਂ ਤਾਂ ਸਰ ਫਸਟ ਇਹੀ ਰੇਡ ਕੀਤੀ ਸੀ ਸਟਾਰਟਿੰਗ।
ਤੁਸੀਂ ਕਿਸੇ ਸ਼ਿਕਾਇਤ ਤੇ ਆਏ ਹੋ, ਐਵੇਂ ਹੀ ਆਏ ਹੋ?
ਨਹੀਂ ਸਰ, ਐਵੇਂ ਹੀ ਨਹੀਂ ਆਏ ਹੈਗੇ ਸਰ ਅਸੀਂ। ਪਹਿਲਾਂ ਸਰ ਸਾਨੂੰ ਇਨਫੋਰਮੇਸ਼ਨ ਹੋਈ ਵੀ ਇੱਥੇ ਡੁਪਲੀਕੇਟ ਸਮਾਨ ਵਿਕਦਾ, ਤਾਂ ਇੱਥੇ ਅਸੀਂ ਉਹ ਲਿੱਤਾ, ਸੈਂਪਲ ਲਿੱਤੇ, ਸੈਂਪਲ ਬਾਏ ਕੀਤੇ। ਸੈਂਪਲ ਬਾਏ ਕਰਨ ਤੋਂ ਨਹੀਂ ਸਰ, ਬਾਈ ਨੇਮ ਕੰਪਲੇਂਟ ਨਹੀਂ ਹੈਗੀ। ਬਾਈ ਨੇਮ FIR ਬਾਅਦ ਚ ਹੁੰਦੀ ਹੈ।
ਨਹੀਂ, ਜਿਹੜੀ ਤੁਹਾਡੀ ਕਹਿੰਦਾ ਤੁਹਾਡੇ ਵੱਲੋਂ ਜਿਹੜੇ ਤੁਹਾਡੇ ਵੱਲੋਂ
ਇੱਧਰ ਆ ਜਾ, ਉਰੇ ਆ ਜਾ। ਸਰ, ਇਹ ਜਿਹੜੇ ਹੁਣ ਇਹ ਜਿਹੜੇ ਬੰਦਿਆਂ ਨਾਲ ਮੇਰੇ ਨਾਲ ਆਏ, ਉਹਨਾਂ ਨੂੰ ਉਹ ਕਰਨ ਲੱਗੇ ਆ, ਕੁੱਟਮਾਰ ਕਰਨ ਲੱਗੇ ਆ। ਪਲੀਜ਼ ਇਹਨਾਂ ਦੇ ਉਹ ਕੀਤਾ ਜਾਵੇ।
ਸੰਦੀਪ ਸ਼ਰਮਾ।
ਅੱਛਾ, ਕਿੱਥੋਂ ਆਏ ਸਰ, ਕਿਹੜੀ ਜਗ੍ਹਾ ਤੋਂ?
ਸਰ, ਚੰਡੀਗੜ੍ਹ ਹੈੱਡ ਆਫਿਸ ਹੈ ਜੀ।
ਅੱਛਾ ਜੀ।
ਸੈਕਟਰ 34। ਅੱਜ ਡੁਪਲੀਕੇਸੀ ਦਾ ਪਤਾ ਲੱਗਿਆ ਸੀ, ਉੱਥੇ ਰੇਡ ਹੋਈ ਹੈ। ਹੁਣ ਚੈੱਕ ਸਰ, ਚੈੱਕ ਕਰ ਰਹੇ, ਦੇਖਦੇ ਕਿਆ।
ਤੇ ਸਰ, ਤੁਸੀਂ ਡੁਪਲੀਕੇਟ ਕਿੱਦਾਂ ਕਹਿ ਰਹੇ? ਜਦ ਇਹਨਾਂ ਕੋਲ ਬਿਲਿੰਗ ਹੈਗੀ ਆ ਪੂਰੀ, ਕਾਫੀ ਦੇਰ ਤੋਂ ਕੰਪਨੀ ਦੀ ਬਿਲਿੰਗ ਹੈਗੀ ਇਹਨਾਂ ਕੋਲ।
ਚੈੱਕ ਕਰਦੇ ਸਰ, ਮੈਂ ਹੁਣੀ ਜਸਟ ਜਸਟ ਪਹੁੰਚਿਆ, ਹੁਣੀ ਚੈੱਕ ਕਰ ਰਿਹਾ।
ਕਿੱਦਾਂ ਕਹਿ ਰਹੇ ਹੋ?
ਚੈੱਕ ਕਰਕੇ ਉਹਦਾ ਪ੍ਰੋਪਰ ਰਿਪਲਾਈ ਦਵਾਂਗਾ।
ਤੁਹਾਡਾ ਨਾਮ ਕੀ ਹੈ sir?
Sandeep Sharma.
Sandeep Sharma.
Sector 34, speed search.
ਇੱਥੇ ਅੱਜ ਆਪਣਾ ਖੰਨਾ ਸਿਟੀ 1 'ਚ ਇੱਕ ਵਿਜੇ ਕੁਮਾਰ ਰਕੇਸ਼ ਕੁਮਾਰ ਨਾਂ ਦੀ ਫਰਮ ਹੈ, ਕਰਿਆਨਾ ਸ਼ਾਪ ਹੈ ਜਿੱਥੇ ਆਪਾਂ ਖੜੇ ਹਾਂ। ਇੱਥੇ ਕੋਈ ਸਤਨਾਮ ਸਿੰਘ ਹੈਗਾ ਸਪੀਡ ਸਰਚ ਨੈਟਵਰਕ ਲਿਮਟਿਡ ਤੋਂ, ਉਹਨਾਂ ਨੇ ਕਾਪੀਰਾਈਟ ਦੀ ਰੇਡ ਕੀਤੀ ਸੀ ਤੇ ਇੱਥੇ ਕੋਈ ਉਹਨਾਂ ਦਾ DVR ਵਗੈਰਾ ਵੀ ਲੱਥਾ ਹੈ, ਜਿਹਦੇ ਸੰਬੰਧ 'ਚ ਇਹਨਾਂ ਦੇ ਜਿਹੜੇ ਮਾਲਕ ਨੇ ਉਹਨਾਂ ਦੀ ਸਾਨੂੰ ਕੰਪਲੇਂਟ ਦਿੱਤੀ ਹੈ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ, ਜੋ ਕੰਪਲੇਂਟ 'ਚ ਕੰਟੈਂਟ ਹੈਗੇ ਉਹਦੇ ਹਿਸਾਬ ਨਾਲ। ਪੁਲਿਸ ਪਾਰਟੀ ਵੀ ਨਾਲ ਸੀਗੀ ਜੀ, ਉਹਦੇ ਲਈ ਅਸੀਂ SHO ਨੂੰ ਲਾਈਨ ਹਾਜ਼ਰ ਕਰਤਾ ਹੁਣ ਤੱਕ ਤੇ ਜੋ ਵੀ ਜਿਹਦੇ ਤੇ ਐਕਸ਼ਨ ਹੋਊਗਾ ਲਿਆ ਜਾਊਗਾ।